はしっかり。 ਤੰਗ ਮੇਰੇ ਛਾਤੀ ਤੇ ਜ਼ੋਰ ਦੀ ਹੱਥ ਮਾਰਿਆ ਉਹ 체ਨ ਮੇਰੀ ਟਾਈਟ ਹੀ ਚਾਹਤੇ ਨਾ ਤਾਂ ਹੱਥ ਨਹੀਂ ਪਿਆ 체ਨ ਮੇਰੀ ਟੁੱਟ ਗਿਆ ਤੇ ਇਥੇ ਰੱਸ਼ ਹੀ ਜਿਹਦੀ ਵਜ੍ਹਾ ਨਾਲ ਨਾ ਤੇਜ ਚਾ ਨਹੀਂ ਪਾਏ ਮੈਂ ਨਾਲ ਹੀ ਠਿੱਕਾ ਮਾਰਨ ਲੱਗ ਗਈ ਕਿ ਫੜ ਲਓ ਫੜ ਲਓ ਫਿਰ ਮਾਰਕੀਟ ਵਾਲਿਆਂ ਨੇ ਫੜ ਲਿਆ ਨਾ ਉਹ ਇੱਕ ਜਿਹੜੇ ਪਿੱਛੇ ਲੇਡੀ ਬਣ ਕੇ ਬੈਠਾ ਹੀ ਮੁੰਡਾ ਉਹਨੇ ਕੀ ਕੀਤਾ ਕੋ ਇੱਟ ਫੜ ਲਈ ਉਹ ਮਾਰਕੀਟ ਵਾਲਿਆਂ ਨੂੰ ਮਾਰਟ ਪਾ ਗਿਆ ਚੇਨ ਮੇਰੀ ਨਾ ਥੱਲੇ ਨਾ ਕੋ ਬਾਹਰ ਨਹੀਂ ਪਿਆ ਟੁੱਟ ਕੇ ਟੇਕੀ ਤੇ ਉਹ ਇੱਕ ਹੰਟੀ ਪਿੱਛੇ ਆਂਟੇ ਹੀ ਉਹਨਾਂ ਨੇ ਮੇਰੀ ਚੇਨ ਡਾ ਲੀ ਮੈਂ ਭਾਦੀਓ ਮਾਰ ਬਿਟਾਈ ਹੀ ਥੋੜਾ ਪਰਤਨਾਵਲੀ ਸ਼ੌਕ ਤੇ ਨਾ ਮੈਂ ਤੇ ਮੇਰੇ ਤਰਾਹ ਦੀ ਉਹ ਹੋ ਜਾਣੀ ਇੱਕ ਤਾਂ ਸੀ ਤਾਂ ਪਿੱਛੇ ਹੀ ਖੋਲ ਲਿਆ ਦੀਵਾਨ ਕੇ ਬੈਠਾ ਜਾਏ ਹਾਂ ਜੀ ਚੇਨ ਮਿਲ ਗਈ ਮੇਰੀ ਚੇਨ ਟੁੱਟ ਗਈ ਆ ਪੱਟੋ ਖੱਲੇ ਉਹਨਾਂ ਕੋਲ ਮੈਂ ਮੁਰਕੀ ਪਿਆ ਜਾ ਕਿੰਨੀ ਜ਼ੋਰ ਦੀ ਉਹਨੇ ਮੇਰੇ ਮਾਰਿਆ ਗੱਲ ਬਾਤ ਦਾ ਦਾਜੀ ਕੀ ਦੋ ਚੋਰ ਮੋਟਰਸਾਈਕਲ ਤੇ ਚਾਨੀ ਲਾਂਦੇ ਫੜੇ ਆ ਰੰਗੇ ਹੱਥ ਉਹਦੇ 'ਚ ਇੱਕ ਜਿਹੜਾ ਵਾ ਮੁੰਡਾ ਮੋਨਾ ਤੇ ਦੂਸਰਾ ਜਿਹੜਾ ਉਹ ਬਾਬਾ ਉਹਨੇ ਬਾਬਿਆਂ ਦੇ ਨਾਂ ਤੇ ਕਲੰਕ ਲਾਤਾ ਜੀ ਆਉਣ ਵਾਲੇ ਟਾਈਮ 'ਚ ਹੁਣ ਲੋਕਾਂ ਨੂੰ ਬਾਬਿਆਂ ਕੋ ਵੀ ਜਿਹੜਾ ਉਹ ਲੈਟਰ ਆਣਾ ਬਣਾ ਕੀ ਜਿਹੜੇ ਇਹ ਵੀ ਚੋਰੀ ਕਰ ਸਕਦੇ ਨੇ ਕਿੱਦਾਂ ਦੀ ਚੋਰੀ ਕੀ ਚੋਰੀ ਕਰਦੇਵੇ ਚੋਰ ਜੀ ਮੈਂ ਮੈਡਮ ਇੱਕ ਬਾਜ਼ਾਰ 'ਚ ਜਾਂਦੇ ਉਹਨਾਂ ਦੇ ਧਫਾ ਮਾਰ ਕੇ ਚਾਨੀ ਲਾ ਲਈਦੀ ਤੇ ਬਾਜ਼ਾਰ ਦੇ ਵਿੱਚ ਥੋੜਾ ਜਿਹਾ ਰਾਸ਼ੀ ਤਾਂ ਗਾ ਕੇ ਫੜੇਗੇ ਉਹਨਾਂ ਮੋਟਰਸਾਈਕਲ ਆ ਉਹ ਵੀ ਨੰਬਰ ਪੇਡ ਤੋਂ ਵੀ ਚੋਰੀ ਦਾ ਲੱਗਦਾ ਤੇ ਬਾਜ਼ਾਰ 'ਚ ਥੋੜੀ ਜਿਹੀ ਉਹਨਾਂ ਦੀ ਕੀਤੀ ਆ ਜਿਹੜਾ ਸਿਵਾ ਪਾਣੀ ਵਾਹ ਪੁਲਿਸ ਬੁਲਾ ਕੇ ਤੋਂ ਉਹਨਾਂ ਦੇ ਹੱਥ ਕਰਤੀਆਂ ਪੁਲਿਸ ਨੇ ਹੁਣ ਪੁਲਿਸ ਬੁਕਾਏਗੀ ਆਪਣਾ ਕੀ ਕਿੱਥੇ ਕਿੱਥੇ ਚੋਰੀਆਂ ਕੀਤੀਆਂ ਕਟਾਵਾਂਗੇ ਬਹੁਤ ਕਟਾਵਾ ਹੋ ਰਹੀ ਹੈ ਕੀ ਕਹਿੰਨਾ ਦੇਖੋ ਜੀ ਲੋਕਾਂ ਨੂੰ ਵੀ ਰਹਿਣਾ ਪੈਣਾ ਕਿ ਦਿਨ ਤੇ ਹਰਾਂ ਡਿਆ ਆਪਣੀ ਰੱਖਿਆ ਆਵਰ ਕੰਦੀ ਪੈਣੀ ਜੇ ਨਹੀਂ ਤਾਂ ਆਨਲਾਈਨ ਐ ਜੋਰ ਵੀ ਟਾਈਮ ਮਾਰਾ ਸਕਦਾ ਜੇ ਤੇ ਸਾਨੂੰ ਸਾਰੇ ਉਹ ਬੇਨਤੀ ਆ ਕਿ ਸਾਰੇ ਅਲਰਟ ਰਹੋ ਬਾਕੀ ਦੁਕਾਨਦਾਰ ਤੇ ਜਿਹੜੇ ਆ ਹਰ ਟਾਈਮ ਤਿਆਰੀ ਰਹਿੰਦੇ ਨੇ ਆਹੇ ਕੰਮ ਜਿਹੜੇ ਚੋਰ ਚਾਲ ਫਰਨਾ ਵਾਸਤੇ ਜੀ ਮੈਂ ਸਾਨੂੰ ਸਾਨੂੰ ਟੈਲੀਫੋਨ ਆਇਆ ਹੀ ਮੌਕੇ ਤੇ ਪਹੁੰਚੇ ਆ ਬੰਦੇ ਫੜਲੇ ਆ ਥਾਣੇ ਲੈ ਗਏ ਆ ਵੈਰੀਫਾਈ ਕਰਕੇ ਜਾਣਕਾਰੀ ਦੇ ਆ ਕੀ ਕਰਦੇ ਪਏ ਨੇ ਇਹ ਕੀ ਚੈਨ ਲਾਈ ਹੈ ਲੇਜੀ ਦੀ ਇਹਨਾਂ ਨੇ ਤੇ ਸਾਨੂੰ ਮੌਕੇ ਤੇ ਟੈਲੀਫੋਨ ਆਇਆ ਤੇ ਪਬਲਿਕ ਨੇ ਬਹੁਤ ਸਾਰੇ ਪਹਿਚਾਨ ਹੋ ਗਈ ਕਬਾਬਾ ਆ